ਕਿੰਨੇ ਪੈਸੇ ਫੜਾਏ ਨੇ ਤੂੰ?
ਚੱਲ ਬੋਲ ਬੋਲ। ਦੱਸ।
ਪੀਨਾ ਕੇ ਕਿੱਥੇ ਕਿੱਥੇ ਹੈਗੀ ਸੀ?
ਇੱਧਰ ਮੂੰਹ ਕਰ, ਇੱਧਰ।
ਉਧਰ ਮੂੰਹ ਕਰਕੇ ਵੇਖ, ਇੱਧਰ ਮੂੰਹ ਕਰ।
ਤੂੰ ਜਿਹਦੇ ਕੋਲ ਲੈ ਕੇ ਗਿਆ ਉਹਦਾ ਦੱਸ।
ਪੀਨਾ ਨੇ ਪੈਸੇ ਫੜੇ ਸੀਗੇ ਸਾਨੂੰ।
ਇੱਥੇ ਖੜ ਕੇ ਦੱਸ।
ਮੁੰਡਾ ਇੱਕ ਫੜਾ ਕੇ ਗਿਆ ਸੀਗਾ ਮੋਟਰਸਾਈਕਲ ਤੇ।
ਤੇ ਕਿੰਨਾਂ ਦੇ ਘਰੇ ਪੈਸੇ ਫੜਾਏ ਸੀ?
ਬਿਨਾ ਕੌਣ ਹੈ? ਬਿਨਾ ਕੌਣ ਹੈ? ਕਿਹਨਾਂ ਦੀ ਕੁੜੀ ਹੈ?
ਕੁੜੀ ਦਾ ਨੀ ਮੈਨੂੰ ਇਹ ਨਾ ਪਿਓ ਦਾ।
ਬਿਨਾ ਇਹਨਾਂ ਸੜਕਾਂ ਦੇ ਜਿਹੜੇ ਛੱਜਗੜ ਬੈਠੇ, ਇਹਨਾਂ ਦੀ ਕੁੜੀ ਹੈ। ਹਾਂ, ਇਹ ਗੱਲ ਕਰ।
ਮੈਂ ਮੁੰਡੇ ਨਾਲ ਇਹ ਗੋਲੀ ਸੀ ਮੇਰੇ ਕੋਲ ਜੀਭ ਵਾਲੀ, ਹੁਣ ਇਹਦੇ ਨਾਲ ਬਹਿ ਕੇ ਮੈਂ ਤਾਂ ਉਹ ਲਾਉਣ।
ਤੂੰ ਇੱਧਰ ਮੂੰਹ ਕਰ ਟਿੱਡੇ ਜਿਹਾ ਉੱਤੇ।
ਕੇ ਪਿੱਛੇ ਜੋ, ਪਿੱਛੇ ਜੋ।
ਨਾਂ ਦੱਸ ਦੇ।
ਭਾਜੀ, ਮੈਂ ਜੋ ਕੁਝ ਦੱਸਿਆ ਪਹਿਲਾਂ ਸੱਚ ਦੱਸਿਆ।
ਨਹੀਂ, ਹੁਣ ਦੁਬਾਰੇ ਦੱਸ।
ਦੁਬਾਰਾ ਦੱਸ ਦੇ।
ਪੀਨਾ ਕੋਲੋਂ ਲੈ ਕੇ ਗਏ।
ਹਾਂ, ਬਸ।
ਉਹਦਾ ਮੂੰਹ ਕਰਕੇ ਦੱਸ ਦੇ, ਤੇਰਾ ਕਿਹੜਾ ਛੁੱਟ ਜੂਗਾ।
ਮੁੱਕੇ ਵੀਰੇ, ਮੈਂ ਸੱਚ ਦੱਸੀ ਜਾਂਦਾ।
ਹਾਂ।
ਸਿੱਧਾ ਮੂੰਹ, ਸਿੱਧਾ ਖੜੋ ਕੇ ਦੱਸ ਤੂੰ।
ਵੀਰੇ, ਖੜੋ ਕੇ ਦੱਸਿਆ, ਬੈਠ ਸਾਡਾ ਕੁੱਟਿਆ ਬੜਾ ਵੀਰੇ ਖੜਾ।
ਇਹ ਕੁੱਟਿਆ ਬੜੇ ਲੱਛਣ ਆਉਂਦੇ ਤੁਹਾਨੂੰ। ਤੁਸੀਂ ਵੀ ਤਾਂ ਜ਼ਿੰਦਗੀ ਖਰਾਬ ਕਰਦੇ ਹੋ ਕਿਸੇ ਦੀ। ਅਜੇ ਤਾਂ ਕੁੱਟਿਆ ਹੀ ਨਹੀਂ ਤੈਨੂੰ। ਤੈਨੂੰ ਟਾਹਲੀ ਵਾਲੇ ਦੇ ਕੁਟਾਪੇ ਦਾ ਪਤਾ ਨਹੀਂ ਅਜੇ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ ਤੇ ਤੁਸੀਂ ਵੇਖ ਰਹੇ ਹੋ knock News. ਦਾ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੋ ਨਸ਼ਾ ਤਸਕਰਾਂ ਦੀ ਧੁਲਾਈ ਹੁੰਦੀ ਹੋਈ ਸਾਫ਼ ਨਜ਼ਰ ਆ ਰਹੀ ਹੈ। ਦਰਅਸਲ ਮਾਮਲੇ ਨੂੰ ਲੈ ਕੇ ਜਾਣਕਾਰੀ ਇਹ ਸਾਹਮਣੇ ਆਈ ਹੈ ਕਿ ਦੋ ਨਸ਼ੇੜੀ ਜਿਹੜੇ ਨੇ ਦੱਸੇ ਜਾ ਰਹੇ ਨੇ, ਉਹਨਾਂ ਵੱਲੋਂ ਨਸ਼ਾ ਖਰੀਦਿਆ ਜਾ ਰਿਹਾ ਹੁੰਦਾ ਹੈ ਤੇ ਉਹਨਾਂ ਨਸ਼ੇੜੀਆਂ ਵੱਲੋਂ ਇਲਜ਼ਾਮ ਇੱਕ ਔਰਤ ਉੱਤੇ ਲਗਾਏ ਜਾ ਰਹੇ ਨੇ ਕਿ ਇੱਕ ਔਰਤ ਉਹ ਨਸ਼ਾ ਖਰੀਦਦੇ ਨੇ ਅਤੇ ਉਸ ਨੂੰ ਉਹ ਪੈਸੇ ਦਿੰਦੇ ਨੇ। ਤਾਂ ਜਦੋਂ ਲੋਕਾਂ ਨੂੰ ਇਸ ਦੇ ਬਾਬਤ ਸੂਚਨਾ ਮਿਲਦੀ ਹੈ ਤਾਂ ਪਿੰਡ ਦੇ ਸਰਪੰਚ ਅਤੇ ਪੰਚਾਇਤ ਇਕੱਠੀ ਹੋ ਜਾਂਦੀ ਹੈ ਅਤੇ ਦੋ ਮੁੰਡਿਆਂ ਨੂੰ ਜਿਹੜਾ ਮੌਕੇ ਉੱਤੇ ਹੀ ਕਾਬੂ ਕਰ ਲਿੱਤਾ ਜਾਂਦਾ ਹੈ। ਚੰਗੀ ਤਰ੍ਹਾਂ ਛਿੱਤਰ ਪਰੇਡ ਕੀਤੀ ਜਾਂਦੀ ਹੈ ਅਤੇ ਉਹਨਾਂ ਵੱਲੋਂ ਇਹ ਸੱਚ ਉਗਲਿਆ ਜਾਂਦਾ ਹੈ ਕਿ ਇੱਕ ਔਰਤ ਜਿਹੜੀ ਹੈ ਇਸ ਇਲਾਕੇ ਦੇ ਵਿੱਚ ਨਸ਼ਾ ਵੇਚਦੀ ਹੈ ਅਤੇ ਉਸ ਵੱਲੋਂ ਹੀ ਇਹ ਨਸ਼ਾ ਖਰੀਦਦੇ ਨੇ ਅਤੇ ਅੱਗੇ ਵੀ ਵੇਚਦੇ ਨੇ, ਭਾਵੇਂ ਖੁਦ ਵੀ ਇਹ ਨਸ਼ਾ ਕਰਦੇ ਹੋਣ, ਕਿਉਂਕਿ ਲਗਾਤਾਰ ਪੰਜਾਬ ਸਰਕਾਰ ਨਸ਼ਿਆਂ ਖਿਲਾਫ ਯੁੱਧ ਨਸ਼ਾ ਵਿਰੁੱਧ ਮੁਹਿੰਮ ਵੀ ਚਲਾ ਰਹੀ ਹੈ, ਜਿਸ ਕਰਕੇ ਲੋਕ ਵੀ ਕਾਫੀ ਜ਼ਿਆਦਾ ਜਾਗਰੂਕ ਹੋ ਚੁੱਕੇ ਨੇ, ਜਿਸ ਕਰਕੇ ਲੋਕਾਂ ਵੱਲੋਂ ਹੁਣ ਲੋਕਾਂ ਨੇ ਆਪਣਾ ਮਨ ਬਣਾ ਲਿਆ ਕਿ ਉਹ ਹੁਣ ਨਸ਼ਾ ਜੜ ਤੋਂ ਖਤਮ ਕਰਨਗੇ। ਤਾਂ ਹੁਣ ਲਗਾਤਾਰ ਵੀਡੀਓਜ਼ ਅਜਿਹੀਆਂ ਵਾਇਰਲ ਹੋ ਰਹੀਆਂ ਤੇ ਉਹਨਾਂ ਦੇ ਵਿੱਚ ਇਹ ਵੀਡੀਓ ਜਿਹੜੀ ਹੈ ਇਹ ਵੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੋ ਮੁੰਡਿਆਂ ਦੀ ਚੰਗੀ ਤਰ੍ਹਾਂ ਧੁਲਾਈ ਕਰਦੇ ਹੋਏ ਨਜ਼ਰ ਆ ਰਹੇ ਨੇ। ਛਿੱਤਰ ਪਰੇਡ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ ਤੇ ਇਲਜ਼ਾਮ ਇੱਕ ਔਰਤ ਉੱਤੇ ਲਗਾਏ ਜਾ ਰਹੇ ਨੇ। ਵੀਡੀਓ ਦੇ ਵਿੱਚ ਇਹ ਵੀ ਗੱਲ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਲਗਾਤਾਰ ਦੋਸ਼ ਲੱਗ ਰਹੇ ਨੇ ਇੱਕ ਔਰਤ ਦੇ ਕਿ ਉਸ ਵੱਲੋਂ ਸਾਰੀ ਨਸ਼ਿਆਂ ਦੀ ਕਮਾਈ ਕਰਕੇ ਜਿੰਨਾ ਵੀ ਉਹ ਨਸ਼ਾ ਵੇਚਦੀ ਸੀ, ਉਸ ਤੋਂ ਜਿੰਨਾ ਵੀ ਪੈਸਾ ਇਕੱਠਾ ਹੋਇਆ, ਉਸ ਤੋਂ ਉਸ ਵੱਲੋਂ ਆਪਣਾ ਮਕਾਨ ਤਿਆਰ ਕੀਤਾ ਜਾਂਦਾ ਹੈ ਤੇ ਪ੍ਰਸ਼ਾਸਨ ਅੱਗੇ ਮੰਗ ਕੀਤੀ ਹੈ ਕਿ ਉਸ ਉੱਤੇ ਪੀਲਾ ਪੰਜਾ ਚਲਾਇਆ ਜਾਵੇ, ਕਿਉਂਕਿ ਸਾਰੀ ਕਮਾਈ ਨਸ਼ਾ ਵੇਚ ਕੇ ਉਸ ਵੱਲੋਂ ਕੀਤੀ ਗਈ ਹੈ। ਕਿੰਨੇ ਹੀ ਨੌਜਵਾਨਾਂ ਨੂੰ ਨਸ਼ੇ ਉੱਤੇ ਲਗਾਇਆ ਗਿਆ ਹੈ, ਜਿਸ ਤੋਂ ਬਾਅਦ ਇਹ ਘਰ ਦੀ ਜਿਹੜੀ ਉਸਾਰੀ ਉਸ ਵੱਲੋਂ ਕੀਤੀ ਗਈ ਹੈ, ਇਸ ਉੱਤੇ ਪੀਲਾ ਪੰਜਾ ਫੇਰਿਆ ਜਾਵੇ। ਤਾਂ ਤਸਵੀਰਾਂ ਮੌਕੇ ਦੀਆਂ ਸਾਂਝਾ ਕਰਵਾ ਰਹੇ ਹਾਂ, ਜਿੱਥੇ ਦੇਖ ਸਕਦੇ ਹੋ ਕਿ ਦੋ ਨਸ਼ੇੜੀ ਜਾਂ ਫਿਰ ਕਹਿ ਲਿਆ ਜਾਵੇ ਕਿ ਦੋ ਨਸ਼ਾ ਤਸਕਰ ਜਿਹੜੇ ਨੇ ਉਹ ਕਾਬੂ ਕੀਤੇ ਨੇ ਅਤੇ ਲੋਕਾਂ ਵੱਲੋਂ, ਪੰਚਾਇਤ ਅਤੇ ਸਰਪੰਚ ਵੱਲੋਂ ਪੂਰੇ ਲੋਕਾਂ ਦੇ ਵਿੱਚ ਉਹਨਾਂ ਦੀ ਛਿੱਤਰ ਪਰੇਡ ਜਿਹੜੀ ਹੈ ਉਹ ਕੀਤੀ ਜਾਂਦੀ ਹੈ ਅਤੇ ਉਸ ਸ਼ਖਸ ਵੱਲੋਂ ਇਹ ਸੱਚ ਦੱਸਿਆ ਜਾਂਦਾ ਹੈ ਕਿ ਕਿੱਥੋਂ ਉਹ ਨਸ਼ਾ ਖਰੀਦਦਾ ਹੈ, ਕਿੱਥੋਂ ਉਹ ਵੇਚਦਾ ਹੈ ਅਤੇ ਕਿਸ ਵੱਲੋਂ ਉਹ ਜਿਹੜੇ ਇਲਾਕੇ ਦੇ ਵਿੱਚ ਨਸ਼ਾ ਕੌਣ ਵੇਚਦਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਵੀਡੀਓ ਜਿਹੜੀ ਹੈ ਜਲਾਲਾਬਾਦ ਦੇ ਸਰਹੱਦੀ ਪਿੰਡ ਟਾਹਲੀਵਾਲਾ ਤੋਂ ਸਾਹਮਣੇ ਆਈ ਹੈ, ਜਿੱਥੇ ਲੋਕਾਂ ਵਿਰੁੱਧ ਹੁਣ ਪੰਜਾਬ ਦੇ ਵਿੱਚ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਦੇ ਲਈ ਯਤਨ ਕੀਤੇ ਜਾ ਰਹੇ ਨੇ, ਲੋਕ ਜਾਗਰੂਕ ਹੋ ਰਹੇ ਨੇ।
ਮੈਂ ਤਾਂ ਢਾਣੀ ਤੇ ਸੀ।
ਅੱਛਾ ਜੀ।
ਮੈਨੂੰ ਸਰਪੰਚ ਸਾਹਿਬ ਦਾ ਫੋਨ ਗਿਆ।
ਅੱਛਾ ਜੀ।
ਕਹਿੰਦੇ ਵੀ ਇਸ ਤਰ੍ਹਾਂ ਦੋ ਬੰਦੇ ਫੜੇ ਆ ਚਿੱਟਾ ਲਾਉਂਦੇ।
ਠੀਕ ਹੈ ਜੀ।
ਤੁਸੀਂ ਜਲਦੀ ਆਓ।
ਠੀਕ ਹੈ ਜੀ।
ਮੈਂ ਆਇਆ, ਮੇਰੇ ਆਉਣ ਤੋਂ ਪਹਿਲਾਂ ਫੜੀ ਬੈਠੇ ਸੀ ਤੇ ਇੱਥੇ ਇਕੱਠ ਹੋਇਆ ਸੀ।
ਠੀਕ ਹੈ ਜੀ।
ਤੇ ਇਹ ਹੀ ਕਹਿ ਰਿਹਾ ਮੁੰਡਾ ਵੀ ਪੀਨਾ ਨਾਂ ਦੀ ਕੁੜੀ ਹੈ, ਉਹਦੇ ਕੋਲ ਲੈ ਕੇ ਗਈ ਆ।
ਮੀਨਾ।
ਸਾਡਾ ਵਿਚਾਰ ਤੇ ਹੈ ਜੀ, ਇਹ ਤਾਂ ਸ਼ਰੇਆਮ ਚਿੱਟੇ ਦਿਨੀ ਵੇਚੀ ਜਾਂਦੇ, ਦਿਨ ਹੋਵੇ ਰਾਤ ਹੋਵੇ।
ਠੀਕ ਹੈ ਜੀ।
ਇੱਥੇ ਹੱਥ ਕਿਉਂ ਨਹੀਂ ਲਾਉਂਦਾ ਪਿਆ ਜੀ? ਇਹਨਾਂ ਦੇ ਕੋਲੇ ਕੀ ਹੈਗਾ, ਇਹ ਬੁੜੀਆਂ ਹੀ ਸਪਲਾਈ ਕਰਦੀਆਂ ਨੇ।
ਠੀਕ ਹੈ ਜੀ।
ਜਦੋਂ ਵੀ ਇਹਨਾਂ ਕੋਲ ਹੁੰਦਾ ਕੋਈ ਸਮਾਨ, ਇਧਰੋਂ ਬੁੜੀ ਜਾ ਕੇ ਉੱਥੇ ਦੋ 10 ਦਿਨ ਦੀ ਵੀ ਇੱਕ ਕਿੱਲਾ ਪਿਛਾਂ ਚੱਲ, ਉੱਥੇ ਕਿੱਲਾ ਜਾ ਕੇ ਪਿਛਾਂ ਫੜਾ ਕੇ ਆਉਂਦੀਆਂ ਨੇ।
ਠੀਕ ਹੈ ਜੀ।
ਸਾਰਾ ਸਮਾਨ ਇਹਨਾਂ ਦੀਆਂ ਬੁੜੀਆਂ ਦੇ ਕੋਲੇ ਹੁੰਦਾ।
ਠੀਕ ਹੈ ਜੀ।
ਤੇ ਜਿਹੜੇ ਕੋਈ ਪੰਚਾਇਤ ਵਾਲੇ ਡਰਦੇ ਹੋਏ ਗਾਂਹ ਫਿਰ ਇਹਨਾਂ ਦੇ ਘਰੇ ਨਹੀਂ ਵੜਦੇ।
ਆਪਾਂ ਸਾਲ ਪਹਿਲਾਂ ਵੀ ਧਰਨਾ ਲਗਾਇਆ ਸੀ ਤੇ ਡੀਐਸਪੀ ਏਕੇ ਜਲਾਲਾਬਾਦ ਵਾਲੇ ਡੀਐਸਪੀ ਵੀ ਆਏ ਸੀ।
ਬਿਲਕੁਲ ਧਰਨਾ ਲਾਇਆ ਸੀ, ਕੱਖ ਨਹੀਂ ਵਟੀਜਾ ਜੀ ਸਾਡਾ, ਕਿਸੇ ਪੁਲਿਸ ਨੇ ਨਹੀਂ ਸੁਣੀ। ਹਾਂਜੀ।
ਠੀਕ ਹੈ ਜੀ। ਅੱਜ ਦੀ ਜਿਹੜੀ ਆਪਾਂ ਭਗਵੰਤ ਮਾਨ ਸਰਕਾਰ ਦੀ ਜਿਹੜੀ ਠੀਕ ਹੈ ਜੀ।
ਐਸਪੀਐਚ ਤਿੱਕਰ ਵੀ ਗੱਲ ਪਹੁੰਚਾਈ ਸੀ, ਕੋਈ ਸੁਣਵਾਈ ਨਹੀਂ ਹੋਈ।
ਨਹੀਂ, ਜਿਹੜੀ ਆਪਣੀ ਹੁਣ ਭਗਵੰਤ ਮਾਨ ਸਰਕਾਰ ਦੀ ਮੌਜੂਦਾ ਕਾਰਵਾਈ ਚੱਲ ਰਹੀ ਹੈ ਬਲਡੋਜ਼ਰ ਵਾਲੀ,
ਹਾਂਜੀ, ਚਲੋ ਜੀ, ਅੱਜ ਇਹ ਵੀ ਵੇਖਦੇ ਹਾਂ। ਅਸੀਂ ਤਾਂ ਕਹਿੰਦੇ ਹਾਂ ਚਲੋ ਸਾਨੂੰ ਹੈ ਥੋੜਾ ਜਿਹਾ ਵਿਸ਼ਵਾਸ ਤਾਂ ਹੈ।
ਹਾਂ ਵੀ ਬਲਡੋਜ਼ਰ ਫੇਰੇ ਜਾਣੇ ਨਾ।
ਹਾਂਜੀ।